ਹਾਂਜੀ ਸਰ, ਅੱਜ ਆਏ ਮੰਡੀ ਵਿੱਚ, ਕੀ ਕਹਿਣਾ ਚਾਹੁੰਦੇ?
ਦੇਖੋ ਜੀ, ਆਪਾਂ ਮੰਡੀਆਂ ਦੇ ਇੰਤਜ਼ਾਮ ਦੇਖ ਰਹੇ ਹਾਂ ਕਿ ਸਾਰਾ ਜਿਹੜਾ ਸਿਸਟਮ ਆ ਉਹ ਸਟ੍ਰੀਮਲਾਈਨਡ ਆ। ਸਾਰੇ ਪ੍ਰਬੰਧ ਜਿਹੜੇ ਪੁਖਤਾ ਕਰ ਲਏ ਗਏ ਆ। ਜਿਹੜਾ ਬਾਰਦਾਨਾ ਆ ਉਹਦਾ ਜਿਹੜਾ ਆਲਰੇਡੀ ਅਰੇਂਜਮੈਂਟ ਕਰ ਦਿੱਤਾ ਗਿਆ। ਸੋ ਆਪ ਆੜ੍ਹਤੀਆ ਤੇ ਕਿਸਾਨ ਵੀਰਾਂ ਨੂੰ ਵੀ ਮਿਲ ਰਹੇ ਹਾਂ, ਪੁੱਛ ਰਹੇ ਕਿ ਹੋਰ ਕੀ ਕੀ ਆਪਾਂ ਕੀਤਾ ਜਾ ਸਕਦਾ। ਸਪੈਸ਼ਲੀ ਨਡਾਲਾ ਮੰਡੀ 'ਚ ਆ। ਨਡਾਲੇ ਲਈ ਗੱਲ ਦੱਸਣਾ ਚਾਹੁੰਦਾ ਕਿ ਨਡਾਲੇ ਲਈ ਆਪਾਂ ਕੁਝ ਨਵੇਂ ਪ੍ਰੋਵੀਜ਼ਨਸ ਲੈ ਕੇ ਆਏ ਆ। ਪ੍ਰਪੋਜ਼ਲ ਬਣਾ ਕੇ ਭੇਜਿਆ ਹੋਇਆ ਕਿ ਇੱਕ ਤਾਂ ਨਡਾਲੇ ਲਈ ਆਪਾਂ ਸ਼ੈੱਡ, ਪਲੱਸ ਇੱਕ ਆਪਾਂ ਮੰਡੀ ਨੂੰ ਐਕਸਟੈਂਡ ਕਰਨ ਦੀ ਜਿਹੜੀ ਸਾਡੀ, ਉਹਨੂੰ ਵੀ ਆਪਾਂ ਐਕਸਟੈਂਡ ਵੀ ਕਰਾਂਗੇ ਇਸ ਮੰਡੀ ਨੂੰ। ਪਲੱਸ ਆਪਣੇ ਆੜ੍ਹਤੀ ਵੀਰਾਂ ਲਈ ਆਪਾਂ ਜਿਹੜਾ ਆ ਉਹਦਾ ਵੀ ਪ੍ਰਪੋਜ਼ਲ ਬਣਾ ਕੇ ਭੇਜਣ ਲੱਗੇ ਕਿ ਇੱਥੇ ਜਿਹੜਾ ਪਲਾਟ ਸਿਸਟਮ ਹੈ, ਜਿੱਦਾਂ ਭੁਲੱਥ ਮੰਡੀ ਦੇ ਵਿੱਚ ਆ, ਬਾਕੀ ਮੰਡੀਆਂ 'ਚ ਆ, ਕਿ ਜਿਹੜਾ ਅੱਡਾ ਗੱਡਾ ਉਹਨਾਂ ਦਾ ਪਰਮਾਨੈਂਟ ਹੋਵੇ, ਇੱਦਾਂ ਛੱਪਰੇ ਨਾ ਪਾ ਕੇ ਬਹਿਣਾ ਪਵੇ। ਜਿਹੜੀ ਸੁੱਖ ਸਹੂਲਤ ਇਹ ਇਕੱਲੀ ਆੜ੍ਹਤੀਆਂ ਦੀ ਨਹੀਂ, ਇਹ ਕਿਸਾਨਾਂ ਨੂੰ ਵੀ ਹੋਊਗੀ, ਕੋਈ ਬਹਿਣ ਨੂੰ ਥਾਂ ਕੋਈ ਚੱਜ ਦਾ ਹੋਊਗਾ ਇਹਨਾਂ ਲਈ, ਜਿਹੜਾ ਪਿਛਲੇ ਇੰਨੇ ਸਾਲਾਂ ਦਾ ਇਗਨੋਰ ਕੀਤਾ ਗਿਆ। ਸੋ ਜਿਹੜੀਆਂ ਕਮੀਆਂ ਆ ਉਹ ਆਪਾਂ ਪੂਰੀਆਂ ਕਰਾਂਗੇ। ਪਲੱਸ ਜਿਹੜੀ ਇਹਨਾਂ ਨੇ ਕੋਈ ਆਪਣੀ ਛੋਟੀ ਮੰਡੀ ਦੀ ਵੀ ਗੱਲ ਕੀਤੀ ਤੇ ਉਹਦਾ ਵੀ ਆਪਾਂ ਸੰਗਿਆਨ ਲੈ ਕੇ ਉਹਦੇ ਤੇ ਵੀ ਜਲਦੀ ਵਰਕ ਕਰਾਂਗੇ।
ਸਰਕਾਰ ਵੱਲੋਂ ਕਿਹੋ ਜਿਹੇ ਪ੍ਰਬੰਧ ਕੀਤੇ ਗਏ, ਮੁਸ਼ਕਲ ਨਾ ਆਵੇ?
ਜੀ, ਜਿਹੜੀਆਂ ਜ਼ਰੂਰਤਾਂ ਆ, ਸਹੂਲਤਾਂ ਆ, ਉਹ ਹਰ ਤਰੀਕੇ ਦੀ ਜਿਹੜੀ ਪ੍ਰੋਵਾਈਡ। ਸਭ ਤੋਂ ਵੱਡੀ ਦਿੱਕਤ ਤੇ ਹੁੰਦੀ ਬਾਰਦਾਨੇ ਦੀ, ਉਹ ਤਾਂ ਆਪਾਂ ਆਲਰੇਡੀ ਜਿਹੜਾ ਆ ਐਡਵਾਂਸ ਜਿਹੜਾ ਭੇਜ ਦਿੱਤਾ, ਸਾਰੇ ਥਾਂ ਤੇ ਆਲਰੇਡੀ ਪਹੁੰਚ ਗਿਆ। ਉਹ ਮੇਨ ਦਿੱਕਤ ਉਹਦੀ ਹੁੰਦੀ, ਉਹ ਕੰਪਲੀਟ ਆ। ਬਾਕੀ ਜਿਹੜਾ ਪੀਣ ਵਾਲਾ ਪਾਣੀ, ਦੂਜੀਆਂ ਚੀਜ਼ਾਂ ਜਿਹੜੀਆਂ ਆ, ਉਹਦਾ ਵੀ ਆਪਾਂ ਕਰ ਰਹੇ। ਖਾਸ ਕਰਕੇ ਨਡਾਲਾ ਮੰਡੀ ਲਈ ਇਹ ਪਰਸਨਲੀ ਮੈਂ ਆਪ ਫੀਲ ਕਰਦਾ ਕਿ ਇੱਥੇ ਬੜੀ ਇੰਪਰੂਵਮੈਂਟ ਦੀ ਲੋੜ ਆ ਕਿ ਸਾਡੇ ਆੜ੍ਹਤੀ ਵੀਰ ਤੰਗ ਨਾ ਹੋਣ। ਇਸ ਕਰਕੇ ਉਹ ਪਲਾਟ ਸਿਸਟਮ ਜਿਹੜਾ ਕਰਕੇ ਕਿ ਇਹਨਾਂ ਨੂੰ ਇੱਕ ਅੱਡਾ ਗੱਡਾ, ਉਹਦੇ ਨਾਲ ਇਹ ਆ ਕਿ ਇਹ ਮੰਡੀ ਦੀ ਰੌਣਕ ਜਿਹੜੀ ਇਹ ਸੀਜ਼ਨਲ ਨਹੀਂ ਰਹੂਗੀ, ਇਹ ਪੂਰਾ ਸਾਲ ਇੱਥੇ ਰੌਣਕ ਰਹੂਗੀ ਤੇ ਕਿਸਾਨ ਜਿਹੜੇ ਆ ਉਹਨਾਂ ਨੂੰ ਵੀ ਆਉਣ ਜਾਣ ਦਾ ਜਿਹੜਾ ਰਾਹ ਪੱਕਾ ਰਹੂਗਾ, ਨਾਲੇ ਓਨੀ ਮੰਡੀ ਵੀ ਚੰਗੀ ਰਹੂਗੀ।